ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਹੈ ਜੀ 25 ਜੁਲਾਈ 2025, ਸਮਾਂ ਕੋਈ ਸਵੇਰ ਦੇ 9 ਵਜੇ ਦਾ ਜੀ। ਵੀਰ ਕੋਲ ਪੰਜ ਪਸ਼ੂ ਵਿਕਾਊ ਆ ਜੀ, ਪੰਜ ਮੱਝਾਂ ਵਿਕਾਊ ਆ ਜੀ। ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਕਰਦੇ ਹਾਂ ਡਿਟੇਲ ਤੁਹਾਡੇ ਨਾਲ ਸਾਂਝੀ। ਤੇ ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਜੀ। ਪਹਿਲਾਂ ਤੇ ਭਾਜੀ, ਹਾਂਜੀ ਹਾਂਜੀ, ਪਹਿਲਾਂ Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਥੋੜਾ ਜਿਹਾ 2 ਕੁ ਦਿਨ ਲੇਟ ਹੋ ਗਏ ਜੀ, ਥੋੜਾ ਕੰਮ ਹੀ ਅਚਾਰ ਚੂਰ ਪਾਉਣ ਲੱਗ ਪਏ ਤੇ ਮਾਲ ਡੰਗਰ ਚਲੋ ਆਈ ਗਿਆ, ਨਾਲੇ ਨਾਲ ਭੈਣ ਭਰਾਵਾਂ ਦਾ ਪਿਆਰ ਆ ਤੇ ਵਿਕੀ ਗਿਆ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਤੋਂ ਹੋਣਗੇ ਜੀ ਪੰਜ ਨਗ।
ਪੰਜ ਨਗ।
ਇਹ ਇੱਕ ਮਹੀਂ ਜਿਹੜੀ ਹੈ ਤੋਕੜ ਗੱਭਣ ਜੇ ਤੇ ਚਾਰ ਜਿਹੜੀਆਂ ਬਿਨਾਂ ਬੱਚੇ ਤੋਂ।
ਅੱਛਾ ਜੀ, ਤੇ ਇੱਕ ਤੋਕੜ ਗੱਭਣ ਆ।
ਹਾਂਜੀ ਹਾਂਜੀ। ਦੁੱਧ ਦੀ ਗੱਲ ਕਰੀਏ ਤੇ 9-10 ਲੀਟਰ ਤੋਂ ਲੈ ਕੇ ਤੇ 6 ਲੀਟਰ 7 ਤੱਕ ਹੋਣੀ ਆ।
ਅੱਛਾ ਜੀ।
ਤੇ ਭਾਅ ਦੀ ਗੱਲ ਕਰੀਏ ਤੇ 37,000 ਤੋਂ ਲੈ ਕੇ ਤੇ ਕੋਈ 60,000 ਤੱਕ ਆਪਣੇ ਤੋਂ ਪਰਤਾ ਹੋਊਗਾ।
ਹਾਂਜੀ। 37,000 ਤੋਂ ਲੈ ਕੇ ਤੇ 60,000 ਦੇ ਵਿੱਚ ਵਿੱਚ, ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਬੇਨਤੀ ਭੈਣ ਭਰਾਵਾਂ ਗਾੜੀ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਤੇ ਫੋਲੋ ਕਰੋ।
ਹਾਂਜੀ ਹਾਂਜੀ ਹਾਂਜੀ।
ਤੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਆਪਣੇ ਨੂੰ ਤੇ ਨੰਬਰ ਭਾਜੀ ਉਹਨਾਂ ਦਾ ਦਿੱਤਾ ਵਿੱਚ, ਤੇ Thatha Dairy Farm Tarn Taran ਆਪਣੇ ਚੈਨਲ ਦਾ ਨਾਮ।
ਠੀਕ ਹੈ।
ਤੇ ਬਾਕੀ ਇਹ ਬੇਨਤੀ ਜੇ ਵੀ ਕੋਈ ਵੀ ਡੰਗਰ ਆਪਣੇ ਤੋਂ ਲੈਂਦਾ ਭੈਣ ਭਰਾ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਜਿਹੜਾ ਡੰਗਰ ਚੰਗਾ ਲੱਗਦਾ ਫਿਰ ਆਪਾਂ ਨੂੰ ਸਾਈ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਖੜੋ ਜੀ।
ਹਾਂਜੀ ਹਾਂਜੀ। ਬਹਿ ਕੇ ਵੇਖੋ ਜੀ। ਹਾਂਜੀ। ਆਪਣੀ ਤਸੱਲੀ ਕਰੋ ਜੀ, ਹਨਾ ਜੀ?
ਹਾਂਜੀ ਹਾਂਜੀ। ਅੱਜ ਹੀ ਮਾਲ ਸਵੇਰੇ ਆਇਆ ਜੀ ਸਾਰਾ। ਹਾਂਜੀ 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 ਹਾਂਜੀ, ਚਲੋ ਜੀ।
ਹਾਂਜੀ, ਠੀਕ ਹੈ ਜੀ। ਕਰੀਏ ਸ਼ੁਰੂ ਫਿਰ? ਚਲੋ ਜੀ, ਆ ਪਹਿਲੇ ਪਸ਼ੂ ਤੋਂ ਕਰੀਏ ਸ਼ੁਰੂ।
ਇਹ ਭਾਜੀ ਮੀਣੀ ਜੇ ਮਹਿੰ, ਸੂਆ ਉਹਨਾਂ ਦੇ ਕਹਿਣ ਮੁਤਾਬਕ ਭਾਜੀ ਤੀਜਾ।
ਹਾਂਜੀ। ਠੀਕ ਹੈ ਜੀ।
ਬਾਕੀ ਭੈਣ ਭਰਾਵਾਂ ਦੇ ਅਗਾੜੀ ਆਪਾਂ ਇਸ ਗੱਲ ਦੀ ਨਾ ਜਿਰਿਆ ਕੀਤੀ ਕਿਤੇ ਨਾ ਕਰਨੀ ਆ, ਕੋਈ ਭਾਵੇਂ ਪੰਜਵਾਂ ਲਾ ਲੇ, ਛੇਵਾਂ ਲਾ ਲੇ, ਜਿੰਨਵਾਂ ਮਰਜ਼ੀ ਲਾ ਲੇ।
ਠੀਕ ਹੈ ਜੀ।
ਤੇ ਸੂਆ ਪੱਕਾ ਜਿਹੜਾ ਉਹਨਾਂ ਦੇ ਕਹਿਣ ਮੁਤਾਬਕ ਤੀਜਾ ਜੇ। ਤੇ ਸੱਜਰ ਦੇ ਦੁੱਧ ਦੀ ਜੇ ਗੱਲ ਕਰੀਏ ਦੁੱਧ ਦੀ ਤੇ 12 ਲੀਟਰ ਤੋਂ ਪਲੱਸ ਦੁੱਧ ਦਿੱਤਾ ਇਹਨੇ।
ਠੀਕ ਹੈ ਜੀ। 12 ਲੀਟਰ ਤੋਂ ਉੱਪਰ।
ਹਾਂਜੀ ਹਾਂਜੀ। ਆ ਮਿਲਕ ਵੈਨ ਵਿਖਾ ਦਿਓ ਤੁਸੀਂ ਸਾਰਾ ਕੁਝ।
ਠੀਕ ਹੈ ਜੀ।
ਇਹ ਹੁਣ ਭਾਜੀ ਹੁਣ ਹਾਲ ਦੀ ਘੜੀ ਹੈਗੀ ਜੇ ਸਾਢੇ ਚੌਵਾਂ ਪੰਜਾਂ ਮਹੀਨਿਆਂ ਦੀ ਗੱਭਣ।
ਹਾਂਜੀ, ਲਿਆਓ ਜੀ ਖੋਲ ਕੇ ਇੱਕ ਵਾਰੀ ਮਾੜਾ ਜਿਹਾ। ਸਾਢੇ ਚੌਂ ਪੰਜਾਂ ਮਹੀਨੇ ਦੀ ਗੱਭਣ ਹੈ ਜੀ।
ਹਾਂਜੀ, ਤੇ ਦੁੱਧ ਉਹਨਾਂ 7 ਆਖਿਆ ਸੀ, ਕੋਈ 6 ਉਹਨਾਂ ਲਾਵੇ, 5 ਕਰਕੇ ਸੌਦਾ ਕਰ ਲੇਗਾ।
ਹਾਂਜੀ। ਪੰਜ ਕਰਕੇ ਸੌਦਾ।
ਹਾਂਜੀ ਹਾਂਜੀ।
ਹਾਂ, ਕੱਦ ਕਾਠੀ ਵੇਖੋ ਸਰੀਰ ਦੀ ਕਿੱਡੀ ਹੈ ਵੱਡੀ, ਪੂਰੀ ਮੱਝ ਵੱਡੀ।
ਹਾਂ ਹਾਂ, ਵੱਡੀ ਹੈ ਜੀ ਪੂਰੀ, ਮਹਿੰ ਵੱਡੀ ਆ। ਹਾਂਜੀ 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 ਹਾਂਜੀ।
ਵਿਖਾਓ ਜੀ ਖੋਲ ਕੇ।
ਆ ਖੋਲੀ ਭੇਜਾ,
ਲਓ ਜੀ, ਕਰੋ ਜੀ ਚੈੱਕ।
ਲਾਗੋਂ ਫੜ ਲਈ ਮਾੜੀ ਜੀ ਖੋਲ ਕੇ।
ਕੱਦ ਕਾਠੀ ਤੇ ਐ ਪੂਰੀ ਹੈ ਨਾ ਜੀ, ਬਹੁਤ ਤਗੜੀ ਕੱਦ ਕਾਠੀ।
ਪੂਰੀ ਜੀ ਪੂਰੀ। ਮੈਂ ਨਾ ਜੀ ਉਹ ਆਂਦੇ ਵੀ ਆ ਨਾ ਜੋ ਸੱਜਰ ਹੁੰਦੀ ਨਾ ਮਹੀਂ, ਐ ਪੂਰਾ ਚੱਡਾ ਪਛਾਣ ਨੂੰ।
ਹਾਂਜੀ। ਅੱਛਾ ਜੀ।
ਹਾਂਜੀ, ਬਾਕੀ ਪੂਰੀ ਜਿਹੜੀ ਐ ਵਧੀਆ ਵੱਡੇ ਕੱਦ ਦੀ ਆ।
ਵੱਡੇ ਕੱਦ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਾਕੀ ਕਰੋ ਜੀ ਚੈੱਕ।
ਗੱਲ ਇਹ ਹੈ ਵੀ ਚਲੋ ਜੇ ਕੋਈ ਸਾਂਭ ਕਰ ਲੂ ਤੇ ਫੇਰ ਗਾੜੀ ਇਹ ਆ ਵੀ ਚਲੋ ਵਾਧੇ ਦੀ ਆ, ਬਣੀ ਆ।
ਹਾਂਜੀ, ਮਰਾਓ ਵੀਰ ਜੀ ਇੱਕ ਵਾਰੀ ਚੱਕਰ ਫੇਰ।
ਕੋਈ ਨਹੀਂ, ਕਰ ਲੈ ਜਾ ਹੁਣ ਭੇਜ ਪਿਆ।
ਲਓ ਜੀ, ਦਿਓ ਜਾਣਕਾਰੀ ਫਿਰ ਤੋਂ ਸਾਂਝੀ ਕਰ ਦਿਓ ਵੀਰ ਜੀ।
ਸੂਆ ਭਾਜੀ ਤੀਜਾ ਜੀ, ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਸੂਆ ਤੀਜਾ। ਹਾਂਜੀ
ਤੇ ਦੁੱਧ ਹੁਣ ਜਿਹੜਾ ਇਹ ਥੱਲੇ ਆ 6-7 ਆ, ਕੋਈ ਪੱਕਾ ਜਿਹੜਾ ਵਾ 5 ਲੀਟਰ ਲਾ ਕੇ ਆਪਣੇ ਨਾਲ ਸੌਦਾ ਕਰ ਲੇ, ਕੋਈ ਬਗਾਨੇ ਘਰ ਡੰਗਰ ਘਰ ਜਾਂਦਾ, ਚੈੱਕ ਚੁੱਕ ਕਰਾਇਆ ਘਰ ਜਾਂਦਾ।
ਹਾਂਜੀ ਹਾਂਜੀ।
ਸਾਢੇ ਚੌਂ ਪੰਜਾਂ ਮਹੀਨਿਆਂ ਦੀ ਗੱਭਣ ਜੀ।
ਸਾਢੇ ਚੌਂ ਪੰਜਾਂ ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਤੇ ਬਾਕੀ ਭਾਅ ਵੀ ਇਹਦਾ ਜਿਹੜਾ ਛੋਟਾ ਜਿਹਾ ਆਪਾਂ ਕਰਨਾ, ਕੋਈ ਜ਼ਿਆਦਾ ਨਹੀਂ ਭਾਅ ਕਰਨਾ। ਜੇ ਚਲੋ ਜ਼ਿਆਦਾ ਨਹੀਂ ਮੈਂ ਆਂਦਾ, ਸੱਜਰ ਮੈਂ ਲੈਣ ਜਾਈਏ ਨਾ, ਵਧੀਆ ਜੀ, ਚੋਣ ਇੱਕ ਨੰਬਰ ਆ।
ਠੀਕ ਹੈ। ਤੇ ਥਣ ਥੁਣ ਕਿਵੇਂ ਆ? ਥਣ ਥੁਣ ਇੱਕ ਨੰਬਰ ਹੈ ਜੀ।
ਜੇ ਸੱਜਰ ਮੈਂ ਲੈਣ ਜਾਈਏ ਨਾ ਅੱਜ ਦੀ ਤਰੀਕ 'ਚ, ਤੇ ਜ਼ਿਆਦੀ ਨਹੀਂ ਨਾ ਤੇ ਭਾਜੀ 1.20 ਦੀ ਮੈਂ ਆਉਣੀ ਐਡੀ ਪੰਜੀ ਦੀ, ਲੱਖ ਤੋਂ ਪਲੱਸ ਹੀ ਆਉਣੀ ਆ।
ਹਾਂਜੀ ਹਾਂਜੀ ਹਾਂਜੀ, ਉਹ ਤੇ ਗੱਲ ਹੈਗੀ, ਲੱਖ ਤੋਂ ਪਲੱਸ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ। ਤੇ ਜਿਹੜਾ ਰੇਟ ਆਪਾਂ ਕਰ ਦੇਣਾ, ਜੇ ਕੋਈ ਭੈਣ ਭਰਾ ਨੂੰ 10,000 ਖਵਾ ਵੀ ਦਿੰਦਾ ਤੇ ਤਾਂ ਵੀ ਉਹਨੂੰ ਜ਼ਿਆਦਾ ਨਹੀਂ ਤੇ ਰੁਪਈਆ 40-50 ਹਜ਼ਾਰ ਲੱਭੂਗਾ।
ਹਾਂਜੀ, ਠੀਕ ਹੈ। ਪਿਛਲੇ ਸੂਏ ਦਾ ਕਿੰਨਾ ਰਿਕਾਰਡ ਸੀ ਇਹਦਾ?
ਹਾਂਜੀ ਹਾਂਜੀ। ਭਾਜੀ ਜ਼ਿਆਦਾ ਨਹੀਂ, ਆਪਾਂ ਐਵੇਂ ਤੁਹਾਨੂੰ ਆਖੀ ਜੀ, ਇਹ 12 ਲੀਟਰ ਉਹਨਾਂ ਆਪਾਂ ਨੂੰ ਆਖਿਆ, ਪਲੱਸ 12 ਤੋਂ ਪਲੱਸ ਦੁੱਧ ਦਿੱਤਾ, 12 ਲੀਟਰ ਲਾ ਕੇ ਕੋਈ ਸੌਦਾ ਕਰ ਲਿਆ ਆਪਣੇ ਸੱਜਰ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਤੇ ਬਾਕੀ ਕੱਦ ਦੇ ਹਿਸਾਬ ਨਾਲ ਭਾਜੀ ਇੰਨਾ ਚਾਹੀਦਾ ਵੀ ਇੰਨਾ ਕੋਈ ਜ਼ਿਆਦਾ ਨਹੀਂ ਆ।
ਹਾਂਜੀ ਹਾਂਜੀ, ਕੱਦ ਕਾਠੀ ਵੀ ਪੂਰੀ ਹੈ।
ਹਾਂਜੀ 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 ਹਾਂਜੀ। ਕੱਦ ਕਾਠੀ ਪੂਰੀ, ਬਾਕੀ ਮਿਲਕ ਵੈਨ ਵੇਖੋ ਤੁਸੀਂ ਕਿੱਡੀ ਲੱਗੀ ਆ।
ਹਾਂਜੀ ਹਾਂਜੀ, ਪੂਰੀ ਪੂਰੀ।
ਹਾਂਜੀ।
ਲਓ ਜੀ, ਕਰੋ ਜੀ ਚੈੱਕ। ਤੇ ਵੀਰ ਜੀ ਕੀ ਰੇਟ ਕਰਦੇ ਜੀ?
ਰੇਟ ਭਾਜੀ ਕਰ ਦਈਏ ਜੀ 70,000 ਚ ਪਹੁੰਚ।
ਨਹੀਂ, ਆਪਾਂ ਜਾਇਜ਼ ਹਾਣਾ ਵਾਲਾ ਰੇਟ ਕਰਨਾ।
ਹਾਂ ਨਾ ਭਾਜੀ, ਸਾਰੇ ਵਾਢੇ ਵੱਢ ਕੇ ਗੱਲ ਇਹ ਜੇ ਵੀ ਕਸਾਈ ਕਰਨ ਵਾਲਾ ਫੋਨ ਨਾ ਲਾਵੇ, ਆਪਾਂ ਪਹਿਲਾਂ ਹੀ ਰੇਟ ਜਾਇਜ਼ ਕਰੀਦੇ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
60,000 ਦੇ ਵਿੱਚ ਇਹਦੀ ਪਹੁੰਚ ਕਰਾਂਗੇ।
60,000 ਦੇ ਵਿੱਚ ਪਹੁੰਚ, 100 ਕਿਲੋਮੀਟਰ ਹੈ ਨਾ ਜੀ?
ਹਾਂ, 100 ਕਿਲੋਮੀਟਰ ਤੱਕ। ਜੇ ਕੋਈ ਗੱਡੀ ਆਪਦੀ ਲਿਆਵੇ ਤੇ 57,000 ਦੀ ਮਹੀਂ ਦੇਣੀ ਆਪਾਂ।
ਠੀਕ। ਅੱਛਾ ਜੀ, 57,000 ਦੀ।
ਹਾਂਜੀ ਹਾਂਜੀ। ਜ਼ਿਆਦਾ ਜੀ ਅਜੇ ਵੀ ਆਪਾਂ ਐ ਖਿੱਚ ਕੇ ਕਰਤਾ ਜੀ ਪੂਰਾ।
ਠੀਕ ਹੈ। ਨਹੀਂ ਨਹੀਂ, ਬਹੁਤ
ਇਹ ਆ ਵੀ ਚਲੋ ਜੇ ਕੋਈ ਖੜਦਾ, ਕੋਈ ਘਾਟਾ ਨਹੀਂ ਭਾਜੀ ਇਹਦੇ ਵਿੱਚ ਕਿਸੇ।
ਪੂਰਾ ਕਰਤਾ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਕੋਈ ਘਾਟਾ ਨਹੀਂ, ਕੋਈ ਘਾਟਾ ਨਹੀਂ।
ਇੱਕ ਤੋਕੜ ਗੱਭਣ ਹੈ।
ਹਾਂਜੀ, ਤੋਕੜ ਗੱਭਣਿਆ, ਪਹਿਲਾਂ ਨਾ ਕੀ ਤੋਕੜ ਗੱਭਣਿਆ। ਹਾਂਜੀ।
ਹਾਂਜੀ, ਚਲੋ ਜੀ ਅਗਲੇ ਨਗ ਦੀ ਦਿਓ ਜਾਣ।
ਗਾੜੀ ਭਾਜੀ ਪਹਿਲਣ ਝੋਟੀ ਜੇ ਪਲੂਣ, ਸੂਈ ਨੂੰ 3 ਮਹੀਨੇ ਹੋਏ ਜੇ, ਤੇ ਬਣੀ ਸੌਰੀ ਨੂੰ ਕੋਈ ਹੋਇਆ ਜੇ ਹਫਤਾ 10 ਦਿਨ।
ਪਹਿਲਣ ਝੋਟੀ ਭਲਾਉਣ। ਅੱਛਾ ਜੀ, ਠੀਕ ਹੈ ਜੀ।
ਠੀਕ ਆ। ਤੇ ਮੰਨ ਲਓ ਗਾੜੀ ਅਗਲੇ ਦੀ ਭੈਣ ਭਰਾ ਦੀ ਕਿਸਮਤ ਆ।
ਤੇ
ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਦੇ ਥੱਲੇ ਖਲੋ ਨਹੀਂ ਭੇਜਿਆ।
ਹਾਂਜੀ,
ਦੁੱਧ ਦੀ ਗੱਲ ਕਰੀਏ ਤੇ ਦੁੱਧ ਦੇ ਥੱਲੇ ਹੈਗਾ ਜੇ ਭਾਜੀ 7 ਲੀਟਰ,
7 ਲੀਟਰ ਦੁੱਧ।
6 ਲੋਹੇ ਦਾ ਕਰਕੇ ਕੋਈ ਸੌਦਾ ਕਰ ਲਿਆ ਆਪਣੇ ਨਾਲ, ਧਾਰ ਨਾ ਮਾਰੇ, ਮਿਲਦੀ ਭਾੜੇ ਤੇ ਜੇ, ਬੱਚਾ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਫੇਰ ਦੱਸ ਦਈਏ ਸੂਈ ਨੂੰ 3 ਮਹੀਨੇ ਹੋਏ ਜੇ ਤੇ ਬਣੀ ਸੌਰੀ ਕੋ ਹਫਤਾ 10 ਦਿਨ ਹੋਇਆ।
ਹਾਂਜੀ
ਤੇ ਦੁੱਧ ਦੀ ਗੱਲ ਕਰੀਏ ਤੇ 7 ਲੀਟਰ ਆ, 6 ਲਾ ਕੇ ਕੋ ਆਪਣੇ ਨਾਲ ਸੌਦਾ ਕਰ ਲਏ।
ਹਾਂਜੀ।
ਤੇ ਪਹਿਲਣ ਝੋਟੀ ਜੇ, ਪਲੂਣ ਜੇ ਮੂੰਹ।
ਪਹਿਲਣ ਝੋਟੀ। ਠੀਕ ਹੈ ਜੀ।
ਹਾਂਜੀ, ਛਿੱਗੀ ਆ। ਆ ਸ਼ਾਇਦ ਮੂੰਹ, ਹਾਂ ਕੋਈ ਗੱਲ ਨਹੀਂ, ਸ਼ਾਇਦ ਮੈਂ ਮੂੰਹ ਹੀ ਫੜਾ ਲੈਂਦੀ ਹੋਵੇ।
ਲਿਆਓ ਜੀ, ਖੋਲ ਕੇ ਕਰਾਓ ਚੈੱਕ ਕਰੀ।
ਇੱਕ ਮਿੰਟ ਵੇਖ ਲੈਣੀ ਫੜ ਕੇ। ਥੋੜਾ ਡਰ ਗਈ ਆ, ਡਰ ਗਈ, ਕੋਈ ਨਹੀਂ।
ਡਰਦੀ ਡਰਦੀ, ਕੋਈ ਗੱਲ ਨਹੀਂ। ਲੈ ਆਓ, ਖੋਲ ਕੇ ਲੈ ਆਓ ਜੀ।
ਆ ਥੋੜਾ ਜਿਹਾ ਨਾ ਸੰਗਲ ਸੰਗਲ ਪਿਆ ਇਹ ਤੇ ਤਲਿਆਰੀ ਤੋਂ ਡਰਦੀ ਆ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਫੇਰ ਡਿਟੇਲ ਸਾਂਝੀ ਕਰ ਦਿਓ ਇੱਕ ਵਾਰੀ।
ਭਾਜੀ ਸੂਆ ਪਹਿਲਾ ਜੀ, ਸੂਈ ਨੂੰ 3 ਮਹੀਨੇ ਹੋਇਆ, ਬਣੀ ਸੌਰੀ ਨੂੰ ਕੋ ਹਫਤਾ 10 ਦਿਨ ਹੋਇਆ।
ਹਾਂਜੀ।
ਉਹ ਭੈਣ ਭਰਾ ਦੀ ਕਿਸਮਤ ਆ, ਦੁੱਧ 7 ਆ, ਕੋਈ 6 ਕਰਕੇ ਸੌਦਾ ਕਰ ਲਈ।
ਠੀਕ ਹੈ ਜੀ।
ਹਾਂ, ਪੂਰਾ ਰਿੰਗ ਸਿੰਘ ਵੇਖੋ ਸਾਰੀਆਂ ਚੀਜ਼ਾਂ।
ਠੀਕ ਹੈ ਜੀ। ਹਾਂਜੀ।
ਥੋੜਾ ਜਿਹਾ ਨਾ ਡੰਗਰ ਜਿਹੜਾ ਘਰੋਂ ਨਹੀਂ ਨਾ ਨਿਕਲਿਆ ਜੀ ਫਤਿਹ ਸਾਹਿਬ, ਉਹ ਥੋੜਾ ਜਿਹਾ ਝੱਕਦਾ।
ਡਰ ਜਾਂਦਾ, ਡਰ ਜਾਂਦਾ, ਝੱਕ ਜਾਂਦਾ।
ਬਾਕੀ ਚੋਣ ਚਵਾ ਦੇ ਵਿੱਚ ਨਹੀਂ ਕੋਈ ਗੱਲ।
ਠੀਕ ਹੈ ਜੀ।
ਹਾਂਜੀ ਹਾਂਜੀ, ਚੋਣ ਚਵਾ ਦੇ ਵਿੱਚ ਕੋਈ ਗੱਲ।
ਥਣ ਥੁਣ ਓਕੇ ਹੈ ਜੀ?
ਹਾਂਜੀ ਹਾਂਜੀ, ਚੋਣ ਚਵਾ ਸੋਹਣਾ ਹੈਗੀ ਵੀ ਸਲਾਗਿਆ।
ਸਲਾਗ ਪੂਰੀ।
ਹਾਂਜੀ ਹਾਂਜੀ, ਉਹ ਥੋੜਾ ਜਿਹਾ ਨਾ ਹੁਣ ਫਿਰ ਤੁਹਾਨੂੰ ਪਤਾ ਵੀ ਡੰਗਰ ਨਾ ਕਜਾ ਘਰੋਂ ਨਹੀਂ ਨਿਕਲਿਆ ਹੁੰਦਾ, ਇੱਕ ਜਣਾ ਜਾਂਦਾ ਲਾਗੇ ਕਜਾ, ਹੁਣ ਆਪਾਂ ਚਾਰ ਜਣੇ ਲਾਗੇ ਖਲੋਤੇ ਹੁੰਦੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਇਸ ਗੱਲ ਦਾ ਭਾਜੀ, ਇਸ ਗੱਲ ਤੋਂ ਡੰਗਰ ਡਰ ਜਾਂਦਾ।
ਹੋ ਜਾਂਦਾ, ਹੋ ਜਾਂਦਾ ਜੀ, ਸਹੀ ਗੱਲ ਹੈ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਇਹਦਾ ਕੋਈ 60 ਨਹੀਂ, ਕੋਈ 65 ਨਹੀਂ, ਕੋਈ 50 ਨਹੀਂ, ਕੋਈ 55 ਨਹੀਂ।
ਹਾਂਜੀ
ਇਹਦਾ ਜਿਹੜਾ ਆਪਾਂ ਰੇਟ ਕਰ ਦੇਣਾ ਨਾ, ਇਹ 45,000 ਦੇ ਵਿੱਚ ਪਹੁੰਚ ਹੋਊਗੀ।
ਹਾਂਜੀ।
ਜੇ ਕੋਈ ਗੱਡੀ ਆਪਦੀ ਲੈ ਆਵੇ ਤੇ 42,000 ਦੀ ਦੇਣੀ ਜੇ ਜੈਸ ਨੂੰ।
45,000 ਦੇ ਵਿੱਚ ਪਾਉ। ਠੀਕ ਹੈ, ਜੇ ਕੋਈ ਗੱਡੀ ਵੀਰ ਭਰਾ ਆਪਣੀ ਲੈ ਆਵੇ ਫਿਰ 42,000 ਦੇ ਵਿੱਚ ਐ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ।
ਹਾਂਜੀ। ਇਹ ਭਾਜੀ ਗਾੜੀ ਮਹੀਂ ਸੂਆ ਕੋ ਭੈਣ ਭਰਾ ਤੀਜਾ ਵਾਲੇ, ਚੌਥਾ ਵਾਲੇ, ਪੰਜਵਾਂ ਵਾਲੇ, ਆਪਾਂ ਸਾਰੇ ਮੰਨ ਲਓ ਇਹ ਨਹੀਂ ਵੀ ਆਪਾਂ ਆਖੀ ਜਾਣਾ ਜਿਹੜੀ ਝੋਟੀ ਆ ਭਾਜੀ ਵੇਖਣ 'ਚ ਵੀ ਝੋਟੀ।
ਹਾਂਜੀ। ਠੀਕ ਹੈ ਜੀ। ਝੋਟੀ ਹੈ, ਸਹੀ ਗੱਲ ਹੈ।
ਹਾਂਜੀ ਹਾਂਜੀ। ਬਾਕੀ ਕਈ ਭੈਣ ਭਰਾ ਆਖੀ ਜਾਂਦੇ ਆ, ਕਈ ਹੁਣ ਮੈਂ ਚਲੋ ਵੀਡੀਓ ਦੇ ਵਿੱਚ ਹੀ ਆਖ ਦੇਣਾ, ਕਈ ਆਖ ਦਿੰਦੇ ਭਾਜੀ ਮੱਝ ਬਣੀ ਆ, ਤੁਸੀਂ ਦੱਸਤੀ ਭਾਜੀ ਆਪਾਂ ਬਣੀ ਆ, ਆਪਾਂ ਅਗਲੇ ਨੂੰ ਦੱਸ ਦਿੰਨੇ ਆ ਵੀ ਅਗਲਾ ਆਪਦਾ ਸ਼ੱਕ ਰੱਖੇ।
ਹਾਂਜੀ ਹਾਂਜੀ ਹਾਂਜੀ।
ਜੇ ਹੁਣ ਮਹੀਨੇ ਦੀ ਮੈਂ ਸੂਈ ਮੈਂ ਆਖ ਦਿੰਦਾ, ਅਗਲੇ ਘਰੇ ਜਾ ਕੇ ਗੱਭਣ ਨਿਕਲ ਆਵੇ ਫਿਰ ਆਪਾਂ ਨੂੰ ਅਗਲੇ ਲਾਮਾ ਦੇਣਾ।
ਸ਼ੱਕ ਰੱਖੇ। ਹਾਂਜੀ ਹਾਂਜੀ। ਸਹੀ ਗੱਲ, ਸਹੀ ਗੱਲ।
ਆਪਾਂ ਅਗਲੇ ਨੂੰ ਗੱਲ ਮੰਨ ਲਓ ਦੱਸਤੀ ਆ ਸਾਰੀ ਟਿਕਾਣੇ ਦੀ, ਗਾਲੀ ਅਗਲੇ ਦੀ ਕਿਸਮਤ ਆ ਭਾਜੀ ਨਿਕਲ ਆਵੇ ਨਾ ਨਿਕਲ ਆਵੇ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ। ਕਿਸਮਤ ਹੈ, ਸਹੀ ਗੱਲ ਹੈ, ਸਹੀ ਗੱਲ।
ਤੇ ਭਾਜੀ ਸੂਆ ਭਾਵੇਂ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਮੂੰਹ ਫੜ ਕੇ ਕੋ ਵੇਖ ਲੇ, ਦੰਦ ਮੈਂ ਦੇ ਪੂਰੇ ਆ, ਸਾਰਾ ਕੁ ਵਧੀਆ।
ਹਾਂਜੀ ਹਾਂਜੀ।
ਇਹ ਆ ਵੀ ਮੈਂ ਥੋੜੀ ਸਾਂਭੀ ਨਹੀਂ ਤਾਂ ਕਰਕੇ ਥੋੜੀ ਲਸੇਰੀ ਆ, ਬਾਕੀ ਜਿੱਦਾਂ ਦੀ ਮੈਂ ਉਦਾਂ ਦਾ ਮੁੱਲ ਆਪਾਂ ਕਰ ਦੇਣਾ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਭਾਜੀ ਸੂਈ ਨੂੰ 2.5-3 ਮਹੀਨੇ ਹੋਏ ਜੇ, ਬਣੀ ਸੌਰੀ ਨੂੰ ਮਹੀਨਾ ਆਇਆ ਜੇ।
ਤੇ ਵਿਖਾਓ ਜੀ ਇੱਕ ਵਾਰੀ। ਅੱਛਾ ਜੀ।
ਤੇ ਦੁੱਧ ਦੀ ਗੱਲ ਕਰੀਏ, ਦੁੱਧ 7 ਲੀਟਰ ਜਾਂ ਨੈਟ, ਆਪਣੇ ਘਰੇ ਕੋ ਜਿੱਦਾਂ ਮਰਜੀ ਠਾਰ ਠਾਰ ਖੜੇ, ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਠੀਕ ਹੈ, ਤਸੱਲੀ ਕਰ ਸਕਦਾ ਨਾ, ਹਨਾ ਜੀ?
ਹਾਂਜੀ ਹਾਂ।
ਇੱਥੇ
ਤੇ ਬਾਕੀ ਇਹ ਜੇ ਵੀ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਮਿਲਦੀ ਪਹਾੜੇ ਤੇ ਹੈ।
ਖੋਲੀ ਭੇਜਾਂ
ਕਰਾਓ ਜੀ ਚੈੱਕ।
ਲਾਗੋਂ ਫੜ ਲਾ ਮੜੀ ਥੋੜਾ ਜਿਹਾ ਨਾ ਘਰੋਂ ਨਹੀਂ ਜਿਹੜਾ ਡੰਗਰ ਨਿਕਲਿਆ ਨਾ, ਉਹ ਥੋੜਾ ਕਰਦਾ ਭਾਜੀ।
ਹਾਂਜੀ।
ਬਾਕੀ ਭਾਅ ਛੋਟੇ ਛੋਟੇ ਹੋਣੇ ਆ ਜੀ। ਤਿੰਨ ਝੋਟੀਆਂ ਆਪਣੀ ਵੀਡੀਓ ਦੇ ਵਿੱਚ ਪਹਿਲਣਾ ਹੋਣੀਆਂ ਅੱਜ।
ਅੱਛਾ ਜੀ, ਤਿੰਨ ਝੋਟੀਆਂ ਪਹਿਲਣੇ।
ਹਾਂਜੀ ਪਹਿਲਣਾ। ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਧਿਆਨ ਨਾਲ ਵੀਰ ਮੇਰਾ, ਕੱਸ ਕੇ ਫੜਨ।
ਖਿਲਾਰ ਲਾ
ਤੇ ਥਣ ਥੁਣ ਵੀਰ ਜੀ ਓਕੇ ਆ?
ਹਾਂਜੀ ਹਾਂਜੀ, ਚੋਣ ਵਧੀਆ ਜੀ। ਧਿਆਨ ਮੂੰਹ ਨਾਲ ਹੱਥ ਲਾ ਥੋੜਾ ਨਾ, ਡਰਦੀ ਆ। ਫੇਰ ਡਿਟੇਲ ਦੇ ਦਈਏ ਵੀ।
ਦੇ ਦਿਓ ਜੀ, ਦੇ ਦਿਓ।
ਸੂਆ ਬੰਦ ਕੋਈ ਸੂਆ ਭਾਜੀ ਤੀਜਾ।
ਹਾਂਜੀ।
ਉਰਲੇ ਨਾ ਬੰਦੇ ਕੁੰਡੇ ਨਾ ਕੋਈ ਨਹੀਂ। ਸੂਆ ਤੀਜਾ ਜੇ, ਭਾਵੇਂ ਭੈਣ ਭਰਾਵਾਂ ਦੀ ਗਾੜੀ, ਭਾਵੇਂ ਕੋਈ ਚੌਥਾ ਲਾ ਲੇ।
ਹਾਂਜੀ।
ਹੈ ਕਿ ਨਹੀਂ ਗੱਲ? ਪੰਜਵਾਂ ਲਾ ਲੇ। ਤੇ ਸੂਈ ਨੂੰ ਭਾਜੀ 2.5-3 ਮਹੀਨੇ ਹੋਏ ਆ ਤੇ ਬਣੀ ਸੌਰੀ ਨੂੰ ਮਹੀਨਾ ਆਇਆ।
ਠੀਕ ਹੈ ਜੀ।
ਤੇ
ਸਿੰਗ ਦਾ ਖੋਪ ਲੱਥਾ ਜੀ?
ਸਿੰਗ ਦਾ ਖੋਖ ਲੱਥਾ ਜੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਦੁੱਧ 7 ਲੀਟਰ ਜੀ।
ਠੀਕ ਹੈ ਜੀ।
ਬਾਕੀ ਇਹ ਆ ਵੀ ਚਲੋ ਜੇ ਕੋਈ ਭਾਵੇਂ ਵੇਖਣ ਚ ਲੱਸੀ ਲੱਗਦੀ, ਜੇ ਕੋਈ ਸਾਂਭੇ ਜਿਹੜਾ ਆਪਾਂ ਮੁੱਲ ਕਰ ਦੇਣਾ ਤੇ ਰਾਜੀ ਹੋ ਗਈ ਤਾਂ ਫੇਰ ਇੰਨੇ ਦੀ ਤੇ ਹੈਗੀ ਹੈਗੀ ਆ।
ਹਾਂਜੀ। ਇੰਨੇ ਦੀ ਹੈਗੀ ਹੈਗੀ ਹੈ।
ਹਾਂ, ਤੇ ਬਾਕੀ ਚਲੋ ਗੱਭਣ ਨੂੰ ਨਿਕਲ ਸਕਦੀ, ਉਹ ਗਾੜੀ ਕਿਸਮਤ ਹੈ ਜੀ ਭੈਣ ਭਰਾ ਦੀ।
ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਰੇਟ ਕਰਦੇ ਜੀ ਇਹਦਾ?
ਇਹਦਾ ਭਾਜੀ ਰੇਟ ਬਿਲਕੁਲ ਜਾਇਜ਼ ਹੋਣਾ, ਛੋਟਾ ਜਾਨਵਰ ਰੇਟ ਹੋਊਗਾ 40,000 ਦੇ ਵਿੱਚ ਇਹਦੀ ਪਹੁੰਚ ਹੋਊਗੀ। ਜੇ ਕੋਈ ਗੱਡੀ ਆਪਦੀ ਲੈ ਆਵੇ ਤਾਂ 37,000 ਦੀ ਦਵਾਂਗੇ।
40,000 ਦੇ ਵਿੱਚ ਇਹਦੀ ਪਾਉਣ। ਠੀਕ ਹੈ ਜੀ।
ਹਾਂਜੀ ਹਾਂਜੀ
ਜੇ ਕੋਈ ਵੀਰ ਭਰਾ ਗੱਡੀ ਆਪਣੀ ਲੈ ਆਵੇ ਤੇ 37,000 ਦੇ ਵਿੱਚ ਪਾਉਣ।
ਹਾਂਜੀ ਹਾਂਜੀ।
ਠੀਕ ਹੈ, ਚਲੋ ਜੀ ਅਗਲੇ ਨਗ ਤੇ ਦਿਓ।
ਗਾੜੀ ਭਾਜੀ ਝੋਟੀ ਜੇ ਪਹਿਲਾ ਸੂਆ, ਲੋਹੀ।
ਲੋਹੀ ਜੀ, ਪਹਿਲਾ ਸੂਆ, ਲੋਹੀ ਝੋਟੀ।
ਹਾਂਜੀ ਹਾਂਜੀ, ਲੋਹੀ ਝੋਟੀ, ਚੌਗੀ ਹੈ ਜੀ ਮੂੰਹ ਹੈ।
ਲਓ ਜੀ, ਕਰੋ ਜੀ ਚੈੱਕ। ਤੇ ਥਣ ਥੁਣ ਕਿਵੇਂ ਆ ਵੀਰੇ ਦੇ?
ਵਧੀਆ ਭਾਜੀ, ਚੋਣ ਇੱਕ ਨੰਬਰ ਹੈ ਜੀ।
ਸੀਲ ਸਲੱਗ?
ਮੈਂ ਨਾ ਜੀ ਇਹ ਆ ਵੇਖੋ ਸਰੀਰ ਦੀ ਚਲੋ ਜਿੱਦਾਂ ਦੀ ਹੈਗੀ ਭੈਣ ਭਰਾਵਾਂ ਦੇ ਗਾੜੀ ਆ, ਥਣ ਚੱਡੇ ਤੇ ਅਡਰ ਤੇ ਪਟਾਕੇ ਪਾਈ ਜਾਂਦੀ ਆ, ਭਾਵੇਂ ਇਹ ਆਖਦੀ ਆ 10 ਦਿਨਾਂ ਦੀ ਸੂਈ ਆ।
ਹਾਂਜੀ, ਉਹ ਤੇ ਗੱਲ ਹੈਗੀ ਹੈ।
ਹਾਂਜੀ
ਤੇ ਸੂਆ ਕਿੰਨਵਾਂ ਜੀ?
ਭਾਜੀ, ਸੂਆ ਪਹਿਲਾ, ਪਲੂਣ ਕੱਟੀ ਆ, ਮੂੰਹੋਂ ਚੌਗੀ,
ਸੂਆ ਪਹਿਲਾ। ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ।
ਮੂੰਹੋਂ ਚੌਗੀ ਜੀ।
ਅੱਛਾ ਜੀ, ਦਿਖਾਓ ਜੀ ਖੋਲ ਕੇ।
ਤੇ ਦੁੱਧ ਦੀ ਗੱਲ ਕਰੀਏ, ਦੇ ਲਈਏ ਡਿਟੇਲ। ਦੁੱਧ ਦੀ ਗੱਲ ਕਰੀਏ ਤੇ ਦੁੱਧ ਦੇ ਥੱਲੇ ਹੈਗਾ ਜੇ 7 ਲੀਟਰ ਪੱਕਾ, 8 ਆ ਕੋ 7 ਵਾਲੇ।
7 ਲੀਟਰ ਦੁੱਧ। ਠੀਕ ਹੈ ਜੀ।
ਤੇ ਸੂਈ ਨੂੰ ਇਹਨੂੰ ਭਾਜੀ ਹੋਏ ਜੇ 2 ਮਹੀਨੇ
2 ਮਹੀਨੇ ਹੋਏ ਸੂਈ ਨੂੰ।
ਬਣੀ ਨੂੰ, ਹਜੇ ਮਤਲਬ ਵੀ ਬਣੀ ਨਹੀਂ ਆ, ਸੂਈ ਨੂੰ 2 ਮਹੀਨੇ ਹੋਏ ਜੇ।
ਅੱਛਾ ਜੀ,
ਤੇ ਦੁੱਧ 8 ਆ ਕੋ 7 ਵਾਲੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਮਿਲਦੀ ਪਹਾੜੇ ਤੇ ਹੈ ਜੀ।
ਹਾਂ ਹਾਂਜੀ, ਖੋਲੀ ਭੇਜ
ਠੀਕ ਹੈ ਜੀ, ਕਰਾਓ ਜੀ ਚੈੱਕ ਇੱਕ ਵਾਰੀ। ਲਓ ਜੀ, ਕਰੋ ਜੀ ਚੈੱਕ। ਫਿਰ ਤੋਂ ਡਿਟੇਲ ਵੀਰ ਜੀ ਸਾਂਝੀ ਕਰ ਦਿਓ।
ਭਾਜੀ। ਸੂਆ ਪਹਿਲਾ, ਮੂੰਹ ਚੌਗੀ, ਸੂਈ ਨੂੰ 2 ਮਹੀਨੇ ਹੋਏ ਆ, ਬਣੀ ਨਹੀਂ ਆ।
ਅੱਛਾ ਜੀ।
ਤੇ ਚਲੋ ਬਣ ਸੌਰ ਸਕਦੀ ਆ।
ਹਾਂਜੀ,
ਤੇ ਬਾਕੀ ਇਹ ਜੇ ਵੀ ਅਡਰ ਕੁਆਲਿਟੀ ਬਹੁਤ ਚੰਗੀ ਆ, ਚਵਾਈ ਬਹੁਤ ਚੰਗੀ, ਬੱਚਾ ਨਹੀਂ ਹੈਗਾ। ਤੇ ਭਾਵੇਂ ਆਖਣ ਨੂੰ ਭਾਜੀ ਚੱਡੇ ਦੇ ਹਿਸਾਬ ਨਾਲ ਤੇ ਭਾਵੇਂ 10 ਦਿਨਾਂ ਦੀ ਸੂਈ ਆਖ ਦਈਏ, ਪਰ ਆਪਾਂ ਉਹ ਨਹੀਂ ਗੱਲ, ਆਪਾਂ ਤੁਹਾਨੂੰ ਪਤਾ ਆਪਣੇ ਅੱਡੇ ਤੇ ਜੋ ਆਪਾਂ ਹੋਵੇ ਉਹੀ ਦੱਸਣਾ, ਆਪਾਂ ਗਲਤ ਕੰਮ ਨਹੀਂ ਕਰਦੇ ਹੁੰਦੇ, ਹੈ ਕਿ ਨਹੀਂ ਗੱਲ?
ਉਹ ਤੇ ਗੱਲ ਹੈਗੀ। ਹਾਂਜੀ, ਉਹ ਦੱਸਣਾ। ਹਾਂਜੀ ਹਾਂਜੀ,
ਹਜੇ ਭਾਜੀ ਮਾਲ ਸਾਰਾ ਹੁਣੇ ਹੀ ਸਵੇਰੇ ਹਜੇ ਆਇਆ।
ਠੀਕ ਹੈ ਜੀ।
ਤੇ ਲੋਹੀ ਜੇ ਚਲੋ ਇਹ ਆ ਵੀ ਕੱਦ ਕਾਠ ਵਾਲੀ ਝੋਟੀ ਜੇ ਕੋਈ ਸਾਂਭ ਲਏ ਤੇ ਚੰਗੀ ਆ।
ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਸੀਲ ਲੱਗ ਗਿਆ ਵੀਰ?
ਕੋਈ ਨੀ, ਖੁੱਲੀ ਕਰ ਦੇ ਮੜੀ, ਖੁੱਲੀ ਕਰਕੇ ਤੋਰ ਲਾ ਭਾਜੀ।
ਥਣ ਥੁਣ ਕਿਵੇਂ?
ਚੋਣ ਇੱਕ ਨੰਬਰ ਆ, 100 ਦੀ 100 ਆ, ਭਾਵੇਂ ਕੋਈ ਆਪਣੇ ਘਰੇ ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ।
ਹਾਂਜੀ, ਤਸੱਲੀ ਕਰਕੇ ਹਨਾ ਜੀ, ਭਾਵੇਂ ਦੋ ਟਾਈਮ ਚੋ ਕੇ।
ਹਾਂਜੀ ਹਾਂਜੀ। ਫੇਰ ਡਿਟੇਲ ਦੇ ਰਹੀ ਹੈ ਵੀ ਸੂਆ ਪਹਿਲਾ, ਦੁੱਧ 8 ਆ ਕੋ 7 ਵਾਲੇ, ਸੂਈ ਨੂੰ 2 ਮਹੀਨੇ ਬਣੀ ਨਹੀਂ ਤੇ ਬੱਚਾ ਨਹੀਂ ਹੈਗਾ।
ਹਾਂਜੀ, ਸੂਆ ਪਹਿਲਾ। ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਜੀ, ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ?
ਰੇਟ ਭਾਜੀ ਬਿਲਕੁਲ ਜੈਨੂਅਨ ਰੇਟ ਇਹਦਾ।
ਹਾਂਜੀ।
ਇਹਦੀ ਆਪਾਂ ਪਹੁੰਚ ਕਰਾਂਗੇ 55,000 ਦੇ ਵਿੱਚ।
ਕਿੰਨੇ ਚ?
55,000 ਦੇ ਵਿੱਚ ਇਹਦੀ ਪਹੁੰਚ ਹੋਊਗੀ। ਜੇ ਕੋਈ ਗੱਡੀ ਆਪਦੀ ਲੈ ਆਵੇ ਤੇ ਜੈਸ ਨੂੰ 52,000 ਦੀ ਹੋਣੀ ਭਾਜੀ।
55,000 ਦੇ ਵਿੱਚ। ਹਾਂਜੀ। ਠੀਕ, ਗੱਡੀ ਆਪਣੀ ਲੈ ਆਵੇ ਤੇ ਯੈਸ ਨੋ 52,000।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਚਲੋ ਜੀ ਅਗਲੇ ਪਸ਼ੂ ਦਿਓ ਜਾਣਕਾਰੀ।
ਇਹ ਵੀ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਪਹਿਲਾਂ ਉਹਨਾਂ ਆਖਿਆ ਸਿੰਘ ਮੈਂ ਦੇ, ਚਲੋ ਜਿੱਦਾਂ ਗਾੜੀ ਆ ਭੈਣ ਭਰਾਵਾਂ ਦੇ, ਤੇ ਕੋਈ ਦੂਜਾ ਲਾ ਲੇ, ਹੈ ਕਿ ਨਹੀਂ ਗੱਲ, ਉਹ ਭੈਣ ਭਰਾਵਾਂ ਦੇ ਗਾੜੀ ਆ।
ਅੱਛਾ ਜੀ। ਹਾਂਜੀ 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 ਹਾਂਜੀ।
ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਦੇ ਥੱਲੇ ਜਿਹੜਾ ਵਾ 7 ਲੀਟਰ ਜੇ ਪੱਕਾ ਲੋਹੇ ਵਰਗਾ ਦੁੱਧ 8 ਹੀ ਹੋਊਗਾ, 7 ਲਾ ਲੇ ਕੋਈ।
7 ਲੀਟਰ ਪੱਕਾ ਦੁੱਧ। ਠੀਕ ਹੈ ਜੀ।
ਹਾਂਜੀ, 7 ਲੀਟਰ ਲੋਹੇ ਵਰਗਾ ਪੱਕਾ। ਤੇ ਇਹ ਵੀ ਜਿਹੜੀ ਆ ਸੂਈ ਨੂੰ ਇਹਨੂੰ ਭਾਜੀ ਹੋਏ ਜੇ ਕੋਈ 3 ਕੁ ਮਹੀਨੇ, 3 ਮਹੀਨੇ ਬਣੀ ਸੋਰੀ ਨੂੰ ਇਹਨੂੰ ਜਿਹੜਾ ਵਾ ਕੋਈ 20-25 ਦਿਨ ਹੋਏ ਆ।
3 ਮਹੀਨੇ ਹੋਏ ਸੂਈ ਨੂੰ। ਠੀਕ ਹੈ ਜੀ।
ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਦੇ ਥੱਲੇ 7 ਲੀਟਰ ਜੀ।
ਪੱਕਾ ਹਨਾ ਜੀ।
ਹਾਂਜੀ, ਤੇ ਬੱਚਾ ਨਹੀਂ ਹੈਗਾ, ਤੇ ਥਣ ਇਹਦੇ ਆ ਐ ਫਲੀਆਂ ਵਰਗੇ, ਤੇ ਚਵਾਈ ਵੀ ਬਹੁਤ ਚੰਗੀ ਆ।
ਫਲੀਆਂ ਅੱਗੇ ਕਰੋ ਚੈੱਕ। ਲਿਆਓ ਜੀ ਖੋਲ ਕੇ ਕਰਾਈਏ ਚੈੱਕ ਨੂੰ।
ਹਾਂਜੀ, ਖੋਲੀ ਭੇਜਾ,
ਤੇ ਕਿਵੇਂ ਸੀਲ ਲੱਗ ਗਿਆ?
ਪੂਰੀ ਭਾਜੀ ਸੀਲ ਹੈ ਜੀ।
ਥਣ ਥੁਣ ਚਾਰੇ ਓਕੇ ਆ ਜੀ।
ਮੈਂ ਨਾ ਓਕੇ ਜੀ, ਇੱਕ ਨੰਬਰ ਆ।
ਠੀਕ ਹੈ ਜੀ।
ਆ ਜਿਹੜੀ ਆ ਤੇ ਆ ਝੋਟੀ ਇੱਕ ਦੂਜੇ ਨੰਬਰ ਤੇ ਖੋਲੀ, ਜਿੱਦਾਂ ਮਰਜ਼ੀ ਮੂੰਹ ਫੜੀ ਜਾਓ, ਕੋਈ ਗੱਲ ਹੀ ਨਹੀਂ।
ਅੱਛਾ ਜੀ, ਕੋਈ ਚੱਕਰ ਨਹੀਂ ਹਨਾ ਜੀ।
ਹਾਂਜੀ ਹਾਂਜੀ।
ਤੇ ਡਿਟੇਲ ਫਿਰ ਤੋਂ ਸਾਂਝੀ ਕਰ ਦਿਓ ਜੀ।
ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਪਹਿਲਾ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਭੈਣ ਭਰਾ ਗੈਸ ਕਰੇ ਆਪਦਾ।
ਹਾਂਜੀ ਹਾਂਜੀ।
ਤੇ ਦੁੱਧ ਦੀ ਗੱਲ ਕਰੀਏ 8 ਲੀਟਰ ਆ, 7 ਲਾ ਲੇ ਕੋਈ, ਤੇ ਬੱਚਾ ਨਹੀਂ ਹੈਗਾ। ਸੂਈ ਨੂੰ ਇਹਨੂੰ ਹੋਏ ਜੇ 2.5-3 ਮਹੀਨੇ, ਬਣੀ ਸੋਰੀ ਨੂੰ ਮਹੀਨਾ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੀ ਜੀ ਪੂਰੀ ਸੀਲ ਲੱਗ ਗਿਆ ਜੀ।
ਤੇ ਸੀਲ ਲੱਗ ਹਨਾ ਜੀ। ਰੋਕਿਓ ਵੀਰ ਜੀ ਇੱਥੇ ਮਾੜਾ ਜਿਹਾ ਇਹਨੂੰ। ਲਓ ਜੀ, ਕਰੋ ਜੀ ਫੇਸ ਕੁਆਲਿਟੀ ਚੈੱਕ।
ਤੇ ਤੋਰ ਲਾ ਇਹਨੂੰ। ਉਹ ਥੋੜਾ ਡੰਗਰ ਘਰੋਂ ਨਹੀਂ ਨਾ ਜਿਹੜੇ ਨਿਕਲੇ, ਉਹ ਕਰਦੇ ਆ ਜੀ ਮੋਰੀ ਦਾ, ਤਲਿਆਰੀ ਦਾ ਕਰਦੇ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਵੀਰ ਜੀ ਡੰਗਰ ਹੁੰਦਾ ਸਾਂਭ ਦੇ ਸਿਰ ਤੇ।
ਸਾਂਭਦੇ ਜੀ। ਬਾਕੀ ਚਲੋ ਆਪਣੇ ਤੁਹਾਨੂੰ ਪਤਾ ਜਿੱਦਾਂ ਦਾ ਡੰਗਰ ਉਦਾਂ ਦੇ ਰੇਟ ਆ ਜੀ, ਆਪਾਂ ਜਿਆਦੀ ਨਹੀਂ ਗੱਲ ਕੋਈ।
ਹਾਂਜੀ ਹਾਂਜੀ।
ਚੱਪੀ ਲੈਂਦੇ
ਲਓ ਜੀ, ਕਰੋ ਜੀ ਚੈੱਕ।
ਰੇਟ ਦੱਸ ਦਈਏ, ਪਾਣੀ ਢਾਉਂਦੇ ਢਾਉਂਦੇ।
ਦੱਸ ਦਿਓ ਸ਼ਾਹ ਜੀ
ਇਹ ਰੇਟ ਭਾਜੀ ਇਹਦਾ ਬਿਲਕੁਲ ਛੋਟਾ ਜੀ, ਇਹ 53,000 ਦੇ ਵਿੱਚ ਪਹੁੰਚਿਆ।
ਕੀ ਰੇਟ ਕਰਨਾ ਹੈ।
ਜੇ ਕੋਈ ਗੱਡੀ ਆਪਦੀ ਲਿਆਵੇ ਤੇ ਪੂਰੇ 50,000 ਦੀ ਦੇ ਦਾਂਗੇ।
53,000 ਦੇ ਵਿੱਚ ਪਹੁੰਚ, 53,000 ਦੇ ਵਿੱਚ ਪਹੁੰਚ ਤੇ 50,000 ਦੇ ਵਿੱਚ।
ਜੇ ਗੱਡੀ ਆਪਦੀ ਲਿਆਵੇ 50,000 ਦੀ। ਹਾਂਜੀ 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 ਹਾਂਜੀ।
ਠੀਕ ਹੈ ਜੀ। ਯੈਸ ਨੋ ਪੱਕੀ ਹੈ ਨਾ ਜੀ।
ਨਹੀਂ, ਆਪਾਂ ਬਾਜ਼ਾਰ ਦੇ ਹਿਸਾਬ ਨਾਲ ਬਿਲਕੁਲ ਰੇਟ ਛੋਟੇ ਕਰਤੇ ਆ ਜੀ, ਕਿਉਂਕਿ ਚਲੋ
ਹਾਂਜੀ, ਤੇ ਮਤਲਬ ਕੋਈ ਵੀ ਭਰਾ ਆਪਣੀ ਆਣ ਕੇ ਤਸੱਲੀ ਕਰ ਸਕਦਾ ਹੈ ਨਾ ਜੀ।
ਮੈਂ ਨਾ ਜੀ ਆਪਾਂ ਤੁਹਾਨੂੰ ਦੱਸਤਾ ਵੀ ਆਪਣਾ 40 ਅੰਦਰ ਦਾ ਬਜਟ ਵੀ ਹੈਗਾ ਆ।
ਹਾਂਜੀ,
ਮੇਨ ਆਪਣੇ ਬਜਟ ਸਾਰੇ ਜਿਹੜੇ ਆ 50 ਅੰਦਰ ਅੰਦਰ ਦੇ ਹੀ ਆ ਜੀ।
50 ਅੰਦਰ ਅੰਦਰ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਜੇ ਆਪਾਂ ਉਹ 3000 ਵੱਧ ਕਰਦੇ ਆ ਤੇ ਆਪਾਂ ਆਪਦਾ ਕਿਰਾਏ ਦੇ ਹਿਸਾਬ ਨਾਲ ਕਰਦੇ ਆ। ਉਹ ਜੇ ਕੋਈ ਭੈਣ ਭਰਾ ਆਪਾਂ ਲੈਸ ਕਰਦੇ ਨੇ, ਉਹਨਾਂ ਗੱਡੀ ਆਪਦੀ ਲੈ ਜਾਵੇ ਕੋਈ ਭਾਵੇਂ।
ਕਰਦੇ ਆ, ਹਾਂਜੀ
ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ,
ਬਾਕੀ ਪੂਰੇ ਵੱਡੇ ਕੱਦ ਦੀਆਂ ਝੋਟੀਆਂ, ਇਹ ਨਹੀਂ ਵੀ ਛੋਟੀਆਂ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਸਰੀਰ ਬਣਤਰ ਜੋ ਕੋ ਭੈਣਾਂ ਭਰਾਵਾਂ ਦੇ ਅਗਾੜੀ ਆ ਜੀ।
ਉਹ ਤੇ ਪਤਾ ਲੱਗਣ ਹੀ ਦਿਆ ਜੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਹਾਂ,
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਇਹਦੀ ਭਾਈ 53,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲਵੇ 50,000 ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਭਾਜੀ ਨੰਬਰ ਆਪਣਾ ਹੈਗਾ ਜੀ 6284441127, 6284414127।
ਹਾਂਜੀ, 41127।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਠੀਕ ਹੈ ਜੀ।
ਤੇ ਬਾਕੀ ਭਾਜੀ ਇਹੋ ਬੇਨਤੀਆਂ ਭੈਣ ਭਰਾਵਾਂ ਅਗਾੜੀ ਵੀ ਪੈਸੇ ਦੇਣੇ ਆ, ਪੈਸੇ ਦੇ ਕੇ ਚੀਜ਼ ਲੈਣੀ ਹਰ ਕਿਸੇ ਨੇ।
ਚੀਜ਼ ਲੈਣੀ, ਸਹੀ ਗੱਲ ਹੈ।
ਤੇ ਆਪਾਂ ਵੀ ਭਾਜੀ ਚਲੋ ਇਹ ਆ ਵੀ ਇਹ ਜਿਹੜਾ ਨਾ ਸਮੁੰਦਰ ਆ, ਸਵੇਰੇ ਲਿਆਂਦਾ ਮਾਲ ਆਪਾਂ, ਘੰਟੇ 'ਚ ਆਪਾਂ ਇਹਨਾਂ ਨੂੰ ਕੁਛ ਨਹੀਂ ਕਰ ਦੇਣਾ ਜੀ।
ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ
ਬਾਕੀ ਮੇਨ ਗੱਲ ਹੁੰਦੀ ਭਾਜੀ ਅੰਜਲ ਦੀ, ਜਿੱਥੇ ਕਿਸੇ ਦਾ ਅੰਜਲ ਹੈ ਉੱਥੇ ਜਾਣਾ ਇਹਨੇ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ
ਦਾਣੇ ਪਾਣੀ ਦੀ, ਜਿੱਥੇ ਇਹਨੇ ਦੁੱਧ ਪਿਆਉਣਾ ਆ।
ਹਾਂਜੀ
ਤੇ ਬਾਕੀ ਇਹ ਬੇਨਤੀਆਂ ਭੈਣ ਭਰਾਵਾਂ ਅਗਾੜੀ ਕਿ ਪੈਸੇ ਲਾਉਣੇ ਭਾਜੀ, ਪੈਸੇ ਬੜੇ ਔਖੇ ਬਣਦੇ ਆ।
ਹਾਂਜੀ
ਤੇ ਆਪਦਾ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਵੇਖ ਕੇ ਤਸੱਲੀ ਕਰਕੇ ਫਿਰ ਆਪਾਂ ਨੂੰ ਸਾਈ ਪਾਓ।
ਹਾਂਜੀ
ਤੇ ਘਰੇ ਆਪਦੀ ਵੀ ਵੀਰ ਮੇਰਾ ਆਪਣੇ ਇਹ ਨਹੀਂ ਆਂਦੇ ਵੀ ਆਨਲਾਈਨ ਮੰਗਾ ਲਓ, ਜੇ ਕੋਈ ਨਹੀਂ ਚਲੋ ਕਿਸੇ ਦੀ ਮਜਬੂਰੀ ਫਿਰ ਆਨਲਾਈਨ ਮੰਗਾ ਲੇ, ਭਾਵੇਂ ਆਪਣੇ ਘਰੇ ਆ ਕੇ ਖੜੇ ਕੋਈ ਜੀ, ਆਪਾਂ ਨੇ ਇਸ ਗੱਲ ਨਾਲ ਨਹੀਂ ਜੀ ਕੋਈ।
ਹਾਂਜੀ ਹਾਂਜੀ, ਘਰੇ ਆਣ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ
ਆਪਾਂ ਦੁੱਧ ਆਪਣੇ ਘਰੇ ਭਾਵੇਂ ਕੋਈ ਮਿਣ ਕੇ ਖੜੇ ਲੀਟਰ ਨਾਲ, ਭਾਵੇਂ ਕੰਡੇ ਨਾਲ ਤੋਲ ਕੇ ਖੜੇ, ਆਪਾਂ ਨੂੰ ਆਪਾਂ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ। ਪਰ ਤਸੱਲੀ ਕਰਕੇ ਹਨਾ ਜੀ ਪੂਰੀ ਆਪਣੀ।
ਆਪਾਂ ਜਿਹੜੀਆਂ ਗੱਲਾਂ ਕਰਨ ਦਾ ਉਹੀ ਹੋਣਗੀਆਂ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਆ ਭਾਜੀ, ਚੰਗਾ ਜੀ।
ਤੇ ਧੰਨਵਾਦ ਜੀ। ਤੇ ਦੋਸਤੋ ਇਹੀ ਅੱਜ ਦੇ ਆਪਣੇ ਪੰਜ ਨਗ, ਤੇ ਇਹਨਾਂ ਵਿੱਚ ਤਿੰਨ ਝੋਟੀਆਂ ਪਹਿਲੇ ਸੂਏ ਦੀਆਂ ਸ਼ਾਹ ਜੀ।
ਹਾਂਜੀ, ਤਿੰਨ ਪਹਿਲੇ ਸੂਏ ਜੀ ਤੇ ਦੋ ਜਿਹੜੀਆਂ ਤੀਜੇ ਤੀਜੇ।
ਤੇ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਨਵੀਆਂ ਨਵੀਆਂ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਧੰਨਵਾਦ।